ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਆਪਾਂ ਇਹ ਵਾਲੇ ਸੂਟ ਦੀ ਕਟਿੰਗ ਕਰਨੀ ਆ। ਤੇ ਫਰੈਂਡਸ, ਇਹ ਜਿਹੜਾ ਕੱਪੜਾ ਜਾਰਜੱਟ ਵਿੱਚ ਆ ਤੇ ਤੁਸੀਂ ਦੇਖ ਸਕਦੇ ਹੋ ਇਹਦਾ ਬਾਰਡਰ ਵੀ ਬਣਿਆ ਹੋਇਆ, ਉੱਪਰ ਨੈਕ ਵੀ ਬਣਿਆ ਹੋਇਆ ਆ। ਤੇ ਆਪਾਂ ਇਹਦੀ ਲੈਂਥ ਘੱਟ ਕਰਨੀ ਆ ਕਿਉਂਕਿ ਇਹਦੀ ਲੈਂਥ ਪੰਤਾਲੀ ਛਿਆਲੀ ਇੰਚ ਦੇ ਕਰੀਬ ਆ। ਆਪਾਂ ਇਹਨੂੰ ਬਤਾਲੀ ਇੰਚ ਤੱਕ ਤਿਆਰ ਕਰਨਾ ਆ। ਇਹਦੇ ਬਾਹਾਂ ਦੇ ਵਿੱਚ ਵੀ ਜੋੜ ਪੈਣਾ ਹੈ। ਬਹੁਤ ਸੋਹਣਾ ਪਾਰਟੀ ਵੇਅਰ ਸੂਟ ਆ, ਬਟ ਇਹਦੀਆਂ ਬਾਹਾਂ 'ਚ ਵੀ ਜੋੜ ਪੈਣਾ ਆ। ਤੇ ਚਲੋ ਫਰੈਂਡਸ, ਆਪਾਂ ਇਹਦੀ ਕਟਿੰਗ ਸਟਾਰਟ ਕਰ ਲੈਂਦੇ ਆ। ਦੇਖੋ, ਅਗਰ ਤੁਸੀਂ ਕਿਸੇ ਹੈਵੀ ਸਾਈਜ਼ ਦਾ ਸੂਟ ਕਟਿੰਗ ਕਰਦੇ ਪਏ ਹੋ, ਫਿਰ ਤੁਸੀਂ ਕੀ ਕਰਨਾ ਹੈ, ਪਹਿਲਾਂ ਬਾਹਾਂ ਦਾ ਕੱਪੜਾ ਅਲੱਗ ਕਰ ਲੈਣਾ ਇੱਥੋਂ ਕਟਿੰਗ ਕਰਕੇ। ਪਰ ਮੈਂ ਥੋੜਾ ਜਿਹਾ ਘੱਟ ਨਾਪ ਦਾ ਇਹ ਜਿਹੜਾ ਸੂਟ ਕਟਿੰਗ ਕਰਨ ਲੱਗੀ ਆ, ਅਠਾਰਾਂ ਛਾਤੀ ਉੱਨੀ ਹਿੱਪ ਦੇ ਹਿਸਾਬ ਨਾਲ, ਤੇ ਇਸ ਕਰਕੇ ਮੈਂ ਇਹਨੂੰ ਪਹਿਲਾਂ ਆਪਣੇ ਕਮੀਜ਼ ਦੀ ਕਟਿੰਗ ਕਰੂੰਗੀ, ਬਾਹਾਂ ਦੀ ਕਟਿੰਗ ਬਾਅਦ ਚ ਕਰੂੰਗੀ, ਕਿਉਂਕਿ ਆਪਣਾ ਜਿਹੜਾ ਕਮੀਜ਼ ਨਾਲ ਕੱਪੜਾ ਥੋੜਾ ਜਿਹਾ ਬਚ ਜਾਣਾ ਆ, ਉਹ ਆਪਣੀ ਬਾਹਾਂ 'ਚ ਚੌੜਾਈ ਵਧਣ ਵਿੱਚ ਆਪਣੀ ਹੈਲਪ ਹੋ ਜੂਗੀ। ਠੀਕ ਆ। ਦੇਖੋ, ਸਭ ਤੋਂ ਪਹਿਲਾਂ ਆਪਾਂ ਸੈਂਟਰ ਕਰ ਲੈਣਾ ਇੱਥੋਂ ਕਢਾਈ ਦਾ, ਜੋ ਵੀ ਕਢਾਈ ਆ ਜਾਂ ਛਾਪਾ ਆ, ਪ੍ਰਿੰਟ ਆ, ਕੁਝ ਵੀ ਆ, ਤੁਸੀਂ ਸੈਂਟਰ ਕਰਕੇ ਤੇ ਇਹਦੇ ਨਾਲ ਤੁਸੀਂ ਇਦਾਂ ਕਰਕੇ ਤੇ ਸਿੱਧਾ ਸਿੱਧਾ ਕੱਪੜੇ ਨੂੰ ਵਿਛਾ ਲੈਣਾ ਇਦਾਂ। ਤੇ ਬਿਲਕੁਲ ਕਢਾਈ ਦਾ ਸੈਂਟਰ ਹੋਣਾ ਚਾਹੀਦਾ। ਜੇ ਤੁਹਾਡਾ ਬਾਰਡਰ ਵਾਲਾ ਸੂਟ ਆ, ਫਿਰ ਤੁਹਾਡੇ ਬਾਰਡਰ ਦਾ ਬਿਲਕੁਲ ਪ੍ਰੋਪਰ ਸੈਂਟਰ ਹੋਣਾ ਚਾਹੀਦਾ ਆ। ਠੀਕ ਹੈ, ਸੈਂਟਰ ਕਰ ਲੈਣਾ ਆ। ਸੈਂਟਰ ਕਰਨ ਤੋਂ ਬਾਅਦ ਆਪਾਂ ਇਹਦੀ ਲੰਬਾਈ ਤੇ ਚੌੜਾਈ ਦਾ ਨਿਸ਼ਾਨ ਲਗਾਉਣਾ ਆ ਕਮੀਜ਼ ਦੀ। ਠੀਕ, ਕਮੀਜ਼ ਦੀ ਚੌੜਾਈ ਆਪਾਂ ਹਿੱਪ ਦੇ ਅਕੋਰਡਿੰਗ ਰੱਖਣੀ ਆ। ਹਿੱਪ ਆਪਣੀ ਅਠਾਰਾਂ ਆ, ਨੌਂ ਇੰਚ ਦੇ ਨਿਸ਼ਾਨ ਲਾ ਲਾਂਗੇ। ਦੋ ਇੰਚ ਆਪਾਂ ਵੱਧ ਲੈ ਲਾਂਗੇ ਕਿਉਂਕਿ ਆਪਾਂ ਇਹਨੂੰ ਪਾਈਪਿੰਗ ਵੀ ਲਗਾਉਣੀ ਆ। ਦੋ ਢਾਈ ਇੰਚ ਆਪਾਂ ਵੱਧ ਲੈਣਾ ਆ ਆਪਣੀ ਹਿੱਪ ਨਾਲੋਂ। ਠੀਕ ਆ, ਤੇ ਸੇਮ ਹੀ ਆਪਾਂ ਘੇਰੇ ਦਾ ਨਿਸ਼ਾਨ ਲਗਾ ਲਾਂਗੇ। ਠੀਕ ਆ, ਸਾਢੇ ਬਾਰਾਂ ਇੰਚ ਤੇ ਮੈਂ ਟੋਟਲ ਨਿਸ਼ਾਨ ਲਗਾਇਆ ਆ। ਠੀਕ ਆ, ਮਤਲਬ ਆਪਣੀ ਹਿੱਪ ਨਾਲੋਂ ਤੇ ਘੇਰੇ ਨਾਲੋਂ ਢਾਈ ਇੰਚ ਵੱਧ ਕੱਪੜਾ ਲਿਆ ਆ ਕਿਉਂਕਿ ਮੈਂ ਇਹਨੂੰ ਪਾਈਪਿੰਗ ਲਾਉਣੀ ਆ। ਤੇ ਫਰੈਂਡਸ, ਵੈਸੇ ਵੀ ਤੁਸੀਂ ਜਿਹੜੇ ਲਾਈਨਿੰਗ ਵਾਲੇ ਸੂਟ ਕੱਟਦੇ ਹੋ, ਉਹਨਾਂ ਨੂੰ ਦੋ ਢਾਈ ਇੰਚ ਵੱਧ ਰੱਖਿਆ ਕਰੋ, ਲੰਬਾਈ ਦੇ ਵਿੱਚ ਵੀ ਦੋ ਇੰਚ ਵੱਧ ਰੱਖਿਆ ਕਰੋ ਤੇ ਚੌੜਾਈ ਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਦੋ ਢਾਈ ਇੰਚ ਵੱਧ ਰੱਖਿਆ ਕਰੋ, ਕਿਉਂਕਿ ਜਿਹੜੇ ਲਾਈਨਿੰਗ ਵਾਲੇ ਸੂਟ ਹੁੰਦੇ ਨਾ, ਤਿਲਕਣੇ ਹੁੰਦੇ ਆ ਤੇ ਕਈ ਵਾਰੀ ਇਦਾਂ ਹੁੰਦਾ ਕਿ ਆਪਾਂ ਕਟਿੰਗ ਪੂਰੀ ਪੂਰੀ ਕਰ ਲੈਂਦੇ ਆ, ਬਾਅਦ ਵਿੱਚ ਆਪਣਾ ਕੱਪੜਾ ਵੱਧ ਜਾਂ ਘੱਟ ਜਾਂਦਾ ਆ, ਫਿਰ ਉਹਦੇ ਵਿੱਚ ਆਪਾਂ ਨੂੰ ਪ੍ਰੋਬਲਮ ਆ ਜਾਂਦੀ ਹੈ। ਠੀਕ ਆ, ਚੌੜਾਈ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਹੁਣ ਇਹਦੀ ਲੰਬਾਈ ਦਾ ਨਿਸ਼ਾਨ ਲਾਉਣਾ ਆ। ਦੇਖੋ, ਉੱਪਰੋਂ ਆਪਾਂ ਥੋੜਾ ਜਿਹਾ ਗਲਾ ਘਟਾ ਦਾਂਗੇ ਕਿਉਂਕਿ ਆਪਾਂ ਜੇ ਬਾਰਡਰ ਕੱਟ ਕੇ ਲਗਾਇਆ ਉੱਪਰ ਤੇ ਫੇਰ ਕੀ ਹੋਣਾ ਹੈ ਕਿ ਆਪਣਾ ਡਿਜ਼ਾਈਨ ਲੁਕ ਜਾਣਾ ਆ, ਸੋ ਵਧੀਆ ਨਹੀਂ ਲੱਗਣਾ। ਇਸ ਕਰਕੇ ਆਪਾਂ ਥੋੜਾ ਜਿਹਾ ਗਲਾ ਹੀ ਉੱਤੋਂ ਘਟਾ ਦਿੰਨੇ ਆ। ਠੀਕ ਹੈ, ਚਾਰ ਇੰਚ ਗਲਾ ਉੱਪਰੋਂ ਘਟਿਆ ਹੈ, ਕੋਈ ਚੱਕਰ ਨਹੀਂ, ਆਪਣਾ ਗਲਾ ਬਣਨ ਤੋਂ ਬਾਅਦ ਸੱਤ ਇੰਚ ਬਾਰਡਰ ਫਿਰ ਵੀ ਬਚ ਜਾਣਾ ਆ। ਤੇ ਇੱਥੇ ਦੇਖੋ, ਪੂਰਾ ਪੂਰਾ ਮੈਂ ਇੱਥੇ ਬਤਾਲੀ ਤਰਤਾਲੀ ਇੰਚ ਤੇ ਨਿਸ਼ਾਨ ਲਾਇਆ ਕਿਉਂਕਿ ਮੈਂ ਮੈਨੂੰ ਬਤਾਲੀ ਇੰਚ ਕਮੀਜ਼ ਚਾਹੀਦਾ ਹੈ, ਇੱਕ ਇੰਚ ਸਿਲਾਈ ਮਾਰਜਨ ਲੈ ਕੇ, ਤੇ ਮੈਂ ਇੱਥੇ ਨਿਸ਼ਾਨ ਲਗਾ ਲਿਆ। ਤੇ ਘੇਰੇ ਵੱਲੋਂ ਆਪਾਂ ਤਰਪਾਈ ਵਾਸਤੇ ਵਧਾਇਆ ਨਹੀਂ ਕਿਉਂਕਿ ਆਪਣਾ ਬਾਰਡਰ ਬਣਿਆ ਹੋਇਆ ਆ ਤੇ ਫੋਲਡ ਹੋਇਆ ਹੋਇਆ ਆ, ਤਦ ਕਰਕੇ ਆਪਾਂ ਨੂੰ ਅਗਲੇ ਘੇਰੇ ਨੂੰ ਤਰਪਾਈ ਨਹੀਂ ਕਰਨੀ ਪੈਣੀ, ਪਹਿਲਾਂ ਹੀ ਘੇਰਾ ਬਣਿਆ ਹੋਇਆ ਪਿੱਛੋਂ ਹੀ। ਤੇ ਹੁਣ ਫਰੈਂਡਸ, ਆਪਾਂ ਬੈਕ ਸਾਈਡ ਲੈਣੀ ਆ। ਬੈਕ ਸਾਈਡ ਨੂੰ ਬਿਲਕੁਲ ਬਰਾਬਰ ਕਰਕੇ ਤੇ ਆਪਾਂ ਇਹਨੂੰ ਫੋਲਡ ਕਰ ਲਾਂਗੇ। ਠੀਕ ਆ, ਇਸ ਤਰੀਕੇ ਨਾਲ ਬਿਲਕੁਲ ਬਰਾਬਰ ਬਰਾਬਰ ਕਰਕੇ ਮੈਂ ਇਹਨੂੰ ਫੋਲਡ ਕਰ ਲਿਆ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਹਦੀ ਵੀ ਲੰਬਾਈ ਤੇ ਚੌੜਾਈ ਦਾ ਨਿਸ਼ਾਨ ਲਾਉਣਾ ਆ। ਠੀਕ, ਤੋਂ ਪਹਿਲਾਂ ਆਪਾਂ ਘੇਰੇ ਵਾਲੀ ਸਾਈਡ ਤੇ ਦੋ ਦੋ ਇੰਚ ਦੇ ਨਿਸ਼ਾਨ ਲਾਉਣੇ ਆ, ਬਿਲਕੁਲ ਬਰਾਬਰ ਕਰ ਲਾਂਗੇ। ਦੋ ਦੋ ਇੰਚ ਦਾ ਨਿਸ਼ਾਨ ਲਾਉਣਾ। ਇੱਥੇ ਆਪਾਂ ਫੱਟਾ ਭੰਨਣਾ ਆ, ਬੈਕ ਸਾਈਡ ਆ ਇਹ ਵਾਲੀ।
ਤੇ ਇੱਥੇ ਆਪਾਂ ਫੱਟਾ ਭੰਨਣਾ ਹੈ, ਦੋ ਇੰਚ ਅੰਦਰ ਨੂੰ ਫੋਲਡ ਹੋ ਜਾਣਾ ਹੈ। ਇਸ ਤੋਂ ਬਾਅਦ ਫਰੈਂਡਸ ਆਪਾਂ ਆਪਾਂ ਚੜਾਈ ਦਾ ਨਿਸ਼ਾਨ ਲਾਉਣਾ ਆ, ਠੀਕ ਆ। ਜਿੰਨੀ ਚੜਾਈ ਆਪਾਂ ਪਹਿਲਾਂ ਰੱਖੀ ਸੀ ਫਰੰਟ ਵਾਲੇ ਪੱਲੇ ਦੀ, ਓਨੀ ਚੜਾਈ ਆਪਾਂ ਇੱਥੇ ਰੱਖਣੀ ਆ, ਠੀਕ ਆ। ਚੜਾਈ ਆਪਣੀ ਬਿਲਕੁਲ ਸਹੀ ਆ ਤੇ ਦੋ ਇੰਚ ਦਾ ਆਪਾਂ ਘੇਰੇ ਤੇ ਨਿਸ਼ਾਨ ਲਾ ਲਿਆ। ਇਸ ਤੋਂ ਬਾਅਦ ਆਪਾਂ ਆਪਣਾ ਅਗਲਾ ਪੱਲਾ ਲੈਣਾ, ਠੀਕ ਹੈ। ਉਹਨੂੰ ਆਪਾਂ ਇਹ ਨਿਸ਼ਾਨ ਤੋਂ ਉੱਪਰ ਉੱਪਰ ਰੱਖਣਾ ਹੈ, ਕਿਉਂਕਿ ਫਰੰਟ ਵਾਲੇ ਪੱਲੇ ਨੂੰ ਤੇ ਆਪਾਂ ਤਰਪਾਈ ਕਰਨੀ ਨਹੀਂ, ਇਸ ਕਰਕੇ ਜਿੱਥੇ ਤਰਪਾਈ ਦਾ ਨਿਸ਼ਾਨ ਲਾਇਆ ਆਪਾਂ ਉੱਥੇ ਫਰੰਟ ਵਾਲਾ ਪੱਲਾ ਰੱਖਣਾ ਆ ਬਿਲਕੁਲ ਸੈੱਟ ਕਰਕੇ। ਦੇਖੋ ਜਾਰਜਟ ਦਾ ਕੱਪੜਾ ਹੈ, ਬਹੁਤ ਜ਼ਿਆਦਾ ਤਿਲਕਦਾ ਪਿਆ ਆ, ਇਸ ਕਰਕੇ ਦੇਖੋ ਥੋੜੀ ਜਿਹੀ ਆਪਾਂ ਨੂੰ ਪ੍ਰੋਬਲਮ ਆਉਂਦੀ ਪਈ ਆ। ਤੇ ਇਸ ਤਰੀਕੇ ਦੇ ਨਾਲ ਬਿਲਕੁਲ ਆਪਾਂ ਸੈੱਟ ਕਰਕੇ ਰੱਖਣਾ ਆ, ਠੀਕ ਹੈ। ਤੇ ਇਹਨੂੰ ਬਿਲਕੁਲ ਆਪਾਂ ਸੈੱਟ ਕਰਨ ਤੋਂ ਬਾਅਦ ਆਪਾਂ ਇਹਦੀ ਕਟਾਈ ਕਰ ਲੈਣੀ ਆ। ਪਰ ਦੇਖੋ ਫਰੈਂਡਸ, ਇਹਨੂੰ ਬਿਲਕੁਲ ਆਪਾਂ ਸੈਂਟਰ ਕਰਕੇ ਰੱਖਣਾ। ਜੇ ਆਪਣੀ ਕਟਾਈ ਵਧੀਆ ਹੋਊਗੀ ਤੇ ਸਿਲਾਈ ਵੀ ਆਪਣੀ ਵਧੀਆ ਹੀ ਹੋਊਗੀ, ਬਟ ਅਗਰ ਆਪਾਂ ਕਟਿੰਗ ਵਿੱਚ ਆਪਾਂ ਵੱਧ ਘੱਟ ਕਰ ਲਿਆ ਜਾਂ ਆਪਣਾ ਸੈਂਟਰ ਨਾ ਕੀਤਾ ਸੂਟ ਦਾ, ਫਿਰ ਸਾਰੇ ਸੂਟ ਦੀ ਲੁੱਕ ਜਿਹੜੀ ਆ ਖਰਾਬ ਹੋ ਜਾਂਦੀ ਆ। ਇਸ ਕਰਕੇ ਜਿਹੜੇ ਤਿਲਕਣੇ ਸੂਟ ਹੁੰਦੇ ਆ, ਜਾਰਜੱਟ, ਸਿਲਕ, ਕਰੇਬ, ਇਦਾਂ ਦੇ ਜਿਹੜੇ ਸੂਟ ਹੁੰਦੇ ਆ, ਔਰਗੈਂਜਾ ਖਾਸ ਕਰਕੇ, ਤੇ ਇਹਨਾਂ ਸੂਟਾਂ ਨੂੰ ਆਪਾਂ ਬੜੇ ਧਿਆਨ ਨਾਲ ਸੀਣਾ ਹੁੰਦਾ ਹੈ, ਬੜੇ ਧਿਆਨ ਨਾਲ ਕੱਟਣਾ ਹੁੰਦਾ। ਤੇ ਫਰੈਂਡਸ ਇਸ ਤਰੀਕੇ ਨਾਲ ਆਪਾਂ ਇਹਨੂੰ ਸੈੱਟ ਕਰ ਲਿਆ ਤੇ ਹੁਣ ਆਪਾਂ ਇਹਦੀ ਕਟਾਈ ਕਰ ਲੈਣੀ ਆ। ਬਿਲਕੁਲ ਨਾਲ ਨਾਲ ਕੱਪੜੇ ਦੀ ਆਪਾਂ ਇਹਦੀ ਕਟਾਈ ਕਰ ਲਾਂਗੇ। ਤੇ ਦੇਖੋ ਇਸ ਤਰੀਕੇ ਦੇ ਨਾਲ ਆਪਣੀ ਅਗਲਾ ਪਿਛਲਾ ਪੱਲਾ ਜਿਹੜਾ ਦੋਨੋਂ ਕਟਿੰਗ ਹੋ ਗਿਆ। ਤੇ ਇਹ ਤੋਂ ਬਾਅਦ ਹੁਣ ਆਪਾਂ ਆਪਣੀਆਂ ਬਾਹਾਂ ਦੀ ਕਟਾਈ ਕਰਨੀ ਆ, ਠੀਕ ਆ। ਦੇਖੋ ਇਹ ਆਪਣੀਆਂ ਬਾਹਾਂ ਨੇ ਤੇ ਬਾਹਾਂ ਦਾ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਆਪਣਾ ਜੋੜ ਪੈਣਾ ਹੈ, ਦੋਨਾਂ ਸਾਈਡਾਂ ਤੇ ਜੋੜ ਪੈਣਾ ਆ। ਇੱਥੋਂ ਕਟਿੰਗ ਕਰ ਲਾਂਗੇ ਸੈਂਟਰ ਵਿੱਚੋਂ ਤੇ ਇਹਨਾਂ ਦੋਨਾਂ ਪੱਲਿਆਂ ਨੂੰ ਆਪਾਂ ਆਮੋ ਸਾਹਮਣੇ ਰੱਖ ਕੇ ਤੇ ਇਹਨਾਂ ਦੀ ਫੇਰ ਇੱਕ ਵਾਰੀ ਕਟਾਈ ਕਰਨੀ ਆ। ਬਿਲਕੁਲ ਕੱਪੜੇ ਬਰਾਬਰ ਕਰ ਲੈਣੇ ਦੋਨੋਂ ਸਾਈਡਾਂ ਦੇ। ਉਸ ਤੋਂ ਬਾਅਦ ਆਪਾਂ ਮਿਆਨੀ ਕਟਿੰਗ ਕਰਨੀ ਆ, ਜਿਹੜੀ ਬਾਂਹ ਦੀਆਂ ਦੋਨੋਂ ਸਾਈਡਾਂ ਤੇ ਪੈਣੀ ਆ, ਠੀਕ ਆ। ਇਹ ਜਿਹੜਾ ਬਾਰਡਰ ਵਾਲਾ ਪਾਸਾ ਤੇ ਆਪਣੀ ਮੋਹਰੀ ਤੇ ਹੀ ਰਹਿ ਜਾਣਾ ਬਸ, ਤੇ ਬਾਂਹ ਦੀਆਂ ਦੋਨੋਂ ਸਾਈਡਾਂ ਤੇ ਆਪਾਂ ਜੋੜ ਪਾਉਣਾ ਆ, ਜਿਹਦੇ ਨਾਲ ਆਪਣੀ ਬਾਂਹ ਦੀ ਚੌੜਾਈ ਪੂਰੀ ਹੋਊਗੀ, ਠੀਕ ਆ। ਦੇਖੋ ਇਸ ਤਰੀਕੇ ਨਾਲ ਦੋਨੋਂ ਪੱਲਿਆਂ ਨੂੰ ਬਰਾਬਰ ਬਰਾਬਰ ਕਰਕੇ ਤੇ ਮੈਂ ਇਦਾਂ ਵਿਛਾ ਲਿਆ ਵਾ। ਤੇ ਦੇਖੋ ਇੱਕ ਪੱਲਾ ਛੋਟਾ ਆ ਤੇ ਇੱਕ ਥੋੜਾ ਜਿਹਾ ਵੱਡਾ ਆ, ਤੇ ਹੁਣ ਆਪਾਂ ਜਿਹੜਾ ਵੱਡਾ ਪੱਲਾ ਆ ਉਹਦੀ ਵੀ ਕਟਾਈ ਕਰਕੇ ਛੋਟੇ ਪੱਲੇ ਜਿੱਡਾ ਕਰ ਦੇਣਾ ਆ, ਠੀਕ ਆ। ਤੇ ਦੇਖੋ ਇਹਦੀ ਚੌੜਾਈ ਬਹੁਤ ਘੱਟ ਆ, ਜੇ ਆਪਾਂ ਇਦਾਂ ਮੇਲੀਏ ਫਿਰ ਆਪਣਾ ਅਠਾਰਾਂ ਇੰਚ ਬਣਦਾ ਆ, ਬਟ ਇਹ ਜਿਹੜਾ ਵੱਡਾ ਪੱਲਾ ਇਹਦੀ ਕਟਾਈ ਕਰਾਂਗੇ ਫਿਰ ਆਪਣੇ ਕੋਲ ਸੋਲਾਂ ਇੰਚ ਰਹਿ ਜਾਣਾ, ਮਤਲਬ ਫੋਲਡ ਕਰਨ ਤੋਂ ਬਾਅਦ ਅੱਠ ਇੰਚ ਰਹਿ ਜਾਣਾ ਆ, ਠੀਕ ਆ। ਹੁਣ ਆਪਾਂ ਜਿੱਥੇ ਆਪਣਾ ਬਾਰਡਰ ਹੈ ਇੱਥੋਂ ਲੰਬਾਈ ਵੇਖਣੀ ਆ ਕਮੀਜ਼ ਬਾਂਹ ਦੀ। ਤੇ ਦੇਖੋ ਮੈਂ ਅਠਾਰਾਂ ਇੰਚ ਬਾਂਹ ਤਿਆਰ ਕਰਨੀ ਆ, ਸੋਲਾਂ ਇੰਚ ਤੇ ਨਿਸ਼ਾਨ ਲਾ ਲਿਆ ਤੇ ਦੋ ਇੰਚ ਆਪਣੇ ਥੱਲੇ ਤਰਪਾਈ ਵਾਸਤੇ ਕਿਉਂਕਿ ਹੈਗੇ ਆ, ਇਸ ਕਰਕੇ ਮੈਂ ਸਿਰਫ ਸੋਲਾਂ ਇੰਚ ਤੇ ਹੀ ਨਿਸ਼ਾਨ ਲਾਇਆ ਵਾ। ਤੇ ਹੁਣ ਮੈਂ ਇੱਥੋਂ ਕਟਿੰਗ ਕਰਤੀ, ਬਰਾਬਰ ਬਰਾਬਰ ਕਰਤੀ ਆ। ਤੇ ਲੰਬਾਈ ਤੇ ਮਤਲਬ ਬਾਂਹ ਦੀ ਲੰਬਾਈ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਠੀਕ ਹੈ। ਛੋਟੀ ਬਾਂਹ ਰੱਖਣੀ ਆ ਛੋਟੀ ਬਣਾ ਸਕਦੇ ਹੋ, ਜੇ ਤੁਸੀਂ ਫੁੱਲ ਸਲੀਵ ਬਣਾਉਣੀ ਆ ਤਾਂ ਵੀ ਇਸ ਕੱਪੜੇ ਨਾਲ ਤੁਹਾਡੀ ਫੁੱਲ ਸਲੀਵ ਵੀ ਬਣ ਸਕਦੀ ਆ, ਠੀਕ ਆ। ਕਿਉਂਕਿ ਮਿਆਨੀ ਤਾਂ ਆਪਾਂ ਸਿਰਫ ਅਗਲੇ ਅਗਲੇ ਪਾਸੇ ਪਾਉਣੀ ਆ, ਔਰ ਇੰਨੇ ਕੁ ਕੱਪੜੇ ਦੀ ਜਿਹੜੀ ਮਿਆਨੀ ਆ ਦੋਨਾਂ ਬਾਹਾਂ ਨੂੰ ਪੈ ਜਾਣੀ ਆ। ਲੰਬਾਈ ਤੁਸੀਂ ਚਾਹੋ ਤੇ ਬਾਈ ਤੇਈ ਇੰਚ ਤੱਕ ਇਹਦੀ ਕਰ ਸਕਦੇ ਹੋ ਬੜੇ ਆਰਾਮ ਨਾਲ। ਹੁਣ ਦੇਖੋ ਜਿਹੜਾ ਸਾਈਡ ਤੇ ਕੱਪੜਾ ਸੀ, ਇੱਕ ਪੱਲਾ ਆਪਾਂ ਲਿਆ ਆ, ਦੋ ਪੱਲੇ ਕਟਿੰਗ ਕਰਕੇ ਵਧੀਆ, ਇੱਕ ਪੱਲਾ ਆਪਾਂ ਲਿਆ, ਇਹਨੂੰ ਆਪਾਂ ਇਦਾਂ ਫੋਲਡ ਕਰਕੇ ਰੱਖ ਲਿਆ ਡਬਲ ਫੋਲਡ ਵਿੱਚ।
ਹੁਣ ਆਪਾਂ ਦੇਖੋ ਆਪਣੀ ਬਾਂਹ ਦੀ ਮਾਰ, ਇੱਥੇ ਜਿਹੜੀ ਚੌੜਾਈ ਆ ਮੈਂ ਲਈ ਆ ਦਸ ਇੰਚ, ਠੀਕ ਆ। ਅਗਰ ਤੁਸੀਂ ਕਿਸੇ ਹੈਵੀ ਸਾਈਜ਼ ਦਾ ਸੂਟ ਕੱਟਦੇ ਪਏ ਹੋ, ਫਿਰ ਤੁਸੀਂ ਇੱਥੋਂ ਬਾਰਾਂ ਇੰਚ ਲੈ ਲੈਣੇ ਆ। ਬਾਰਾਂ ਇੰਚ ਤੇ ਕਟਾਈ ਕਰ ਲਿਓ, ਬਾਅਦ ਵਿੱਚ ਤੁਸੀਂ ਇਹਦੇ ਵਿੱਚ ਸਿਲਾਈ ਲਗਾਉਣ ਲੱਗਿਆਂ ਫਿਟਿੰਗ ਕਰ ਲਿਓ, ਕਿਉਂਕਿ ਇਹਦੇ ਵਿੱਚ ਜੋੜ ਪੈਣਾ ਹੈ ਇੱਕ ਇੰਚ ਤੇ ਆਪਾਂ ਨੂੰ ਜੋੜ ਵਾਸਤੇ ਵਾਧੂ ਚਾਹੀਦਾ ਆ। ਤੇ ਜੇ ਚੌੜਾਈ ਜ਼ਿਆਦੀ ਆ ਤੁਹਾਡੇ ਸੂਟ, ਮਤਲਬ ਬਾਈ ਤੇਈ ਇੰਚ ਅਗਰ ਛਾਤੀ ਦਾ ਨਾਪ ਆ, ਫਿਰ ਤੁਸੀਂ ਇੱਥੇ ਬਾਰਾਂ ਇੰਚ ਲੈ ਲਿਓ। ਤੇ ਕਟਿੰਗ ਕਰਨ ਵਿੱਚ ਜਦੋਂ ਤੁਸੀਂ ਕਟਿੰਗ ਕਰਕੇ ਜਦੋਂ ਤੁਸੀਂ ਸਿਲਾਈ ਲਗਾਓਗੇ, ਫਿਰ ਤੁਸੀਂ ਉਹਦੇ ਵਿੱਚ ਐਡਜਸਟ ਕਰ ਲਿਓ, ਕਿਉਂਕਿ ਅਗਰ ਤੁਸੀਂ ਕੱਪੜਾ ਪੂਰਾ ਪੂਰਾ ਕੱਟੋਗੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਆ, ਜੇ ਤੁਸੀਂ ਪੂਰਾ ਪੂਰਾ ਕੱਟੋਗੇ ਫਿਰ ਤੁਹਾਨੂੰ ਪ੍ਰੋਬਲਮ ਹੋ ਸਕਦੀ ਆ ਤੇ ਬਾਅਦ ਵਿੱਚ ਤੁਹਾਨੂੰ ਜੋੜ ਪਾਉਣ ਵਾਸਤੇ ਕੱਪੜਾ ਵੀ ਨਹੀਂ ਮਿਲਣਾ, ਠੀਕ ਆ। ਸੋ ਇਸ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਕੱਟਣ ਵਿੱਚ ਆਪਾਂ ਥੋੜਾ ਕੱਪੜਾ ਵੱਧ ਹੀ ਰੱਖਣਾ। ਜਦੋਂ ਬਾਂਹ 'ਚ ਜੋੜ ਪਾਉਣਾ ਹੈ, ਜੋੜ ਦਾ ਕੱਪੜਾ ਵੀ ਆਪਾਂ ਦੋ ਇੰਚ ਵੱਧ ਹੀ ਰੱਖਣਾ ਆ, ਕਿਉਂਕਿ ਜਦੋਂ ਸਿਲਾਈ ਵੱਜ ਜੇਗੀ ਆਪਾਂ ਪਾ ਕੇ ਵੇਖ ਲਾਂਗੇ ਸੂਟ, ਉਸ ਤੋਂ ਬਾਅਦ ਆਪਾਂ ਫਿਟਿੰਗ ਕਰ ਸਕਦੇ ਆ, ਬਟ ਪਹਿਲਾਂ ਆਪਾਂ ਕੱਪੜਾ ਜ਼ਿਆਦਾ ਜ਼ਿਆਦਾ ਹੀ ਰੱਖਣਾ ਆ, ਠੀਕ ਹੈ। ਇਦਾਂ ਦੋ ਦੋ ਮਿਆਨੀਆਂ ਕੱਟ ਲੀਆਂ, ਦੋ ਮਿਆਨੀਆਂ ਜਿਹੜੀਆਂ ਕੱਟੀਆਂ ਉਹਨੂੰ ਦੂਜੇ ਕੱਪੜੇ ਤੇ ਰੱਖ ਕੇ ਤੇ ਆਪਾਂ ਦੋ ਮਿਆਨੀਆਂ ਹੋਰ ਕੱਟ ਲੀਆਂ, ਕਿਉਂਕਿ ਇੱਕ ਬਾਂਹ ਨੂੰ ਆਪਣੀਆਂ ਲੱਗਣੀਆਂ ਨੇ, ਠੀਕ ਆ। ਤੇ ਇਹ ਮਿਆਨੀਆਂ ਆਪਾਂ ਜੋੜਨੀਆਂ ਕਿੱਦਾਂ? ਦੇਖੋ ਇਹ ਸਲੀਵ ਹੈ ਆਪਣੀ ਤੇ ਇਹ ਹੈਗੀਆਂ ਨੇ ਮਿਆਨੀਆਂ, ਤੇ ਇੱਕ ਬਾਂਹ ਨੂੰ ਦੋ ਮਿਆਨੀਆਂ ਲੱਗਣੀਆਂ ਨੇ। ਦੇਖੋ ਮੈਂ ਇੱਦਾਂ ਤੁਹਾਨੂੰ ਜੋੜ ਕੇ ਦੱਸ ਦਿੰਨੀ ਕਿ ਕਿੱਦਾਂ ਜੋੜਨੀਆਂ, ਇੱਦਾਂ ਜੋੜ ਪਾ ਲਾਂਗੇ। ਤੇ ਆਪਣੀ ਬਾਂਹ ਦੀ ਜਿਹੜੀ ਚੌੜਾਈ ਹੈ ਦੇਖੋ ਬਾਈ ਇੰਚ ਆਪਣੀ ਆ ਗਈ ਹੈ, ਜੋੜ ਪੈਣ ਤੋਂ ਬਾਅਦ ਵੀ ਬਾਈ ਇੰਚ ਆ ਗਈ ਹੈ। ਸੋ ਆਪਣੀ ਬੜੀ ਆਰਾਮ ਨਾਲ ਵਧੀਆ ਸਲੀਵ ਆਪਣੀ ਬਣ ਜਾਣੀ ਹੈ। ਸੋ ਫਰੈਂਡਸ, ਆਪਣਾ ਤੁਹਾਨੂੰ ਸਾਡੇ ਸੂਟ ਦੀ ਕਟਾਈ ਕਿਵੇਂ ਦੀ ਲੱਗੀ? ਚੰਗੀ ਲੱਗੀ ਤੇ ਇੱਕ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਹੋ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।